ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ PENDU ZIMIDAAR ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਤੇ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬੇਹੱਦ ਚੰਗੀ ਗੱਭਣ ਚੈੱਕ ਪਾਸ, ਜਿਹੜੀ ਸੂਣ ਦੇ ਬਿਲਕੁਲ ਨੇੜੇ ਆ, ਉਹ ਮਾਰਵਾੜੀ ਘੋੜੀ ਦਿਖਾਉਣ ਲੱਗੇ ਆ, ਜਿਹਦੀ ਬਲੱਡ ਲਾਈਨ ਬੜੀ ਚੰਗੀ ਆ ਤੇ ਚੰਗੇ ਮਾਰਵਾੜੀ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਬਾਕੀ ਘੋੜੀ ਕੰਨੀ ਨਿਗਾਹ ਮਾਰੋ, ਐਟੀਟਿਊਡ ਬਹੁਤ ਜ਼ਿਆਦੇ ਆ। ਘੋੜੀ ਸ਼ੋਅ ਬਹੁਤ ਕਰਦੀ ਆ, ਵੈਸੇ ਸੁਭਾਅ ਦੀ ਸਾਊ ਸੀਲ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੀ ਮਾਰਕਿੰਗ ਚੈੱਕ ਕਰੋ। ਖੜਨੀ ਕਰਨੀ ਘੋੜੀ ਦੀ ਬਹੁਤ ਜ਼ਿਆਦਾ ਚੰਗੀ ਆ। ਕੰਨ ਛੋਟਾ ਤੇ ਸ਼ੌਕੀਨ ਆ, ਮੱਥਿਓਂ ਇਹ ਤਿਲਕ ਤੋੜਾ, ਥੋੜ੍ਹਾ ਜਿਹਾ ਪਟਾ ਸੈਂਟਰ ਚੋਂ ਟੁੱਟਦਾ ਗਾ, ਪਿਛਲੇ ਦੋ ਪੈਰ ਤੇ ਅਗਲਾ ਇੱਕ ਪੈਰ ਚਿੱਟਾ ਗਾ ਘੋੜੀ ਦਾ। baba balak das ਵਾਲੇ harsh ਘੋੜੇ ਦੀ ਧੀ ਆ ਇਹ। ਕੱਦ ਆ ਜਿਹੜਾ ਘੋੜੀ ਦਾ ਸੱਠ ਇੰਚ ਆ ਮਿੱਤਰੋ। ਬਾਕੀ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ, ਪਿੱਠ ਪੁੜਾ ਬੜਾ ਭਾਰੀ ਤੇ ਚੌੜਾ ਗਾ। ਆ ਤੁਸੀਂ ਦੇਖ ਸਕਦੇ ਹੋ, ਸ਼ੌਕੀਨ ਬੜੀ ਆ ਘੋੜੀ। ਸਾਰੇ ਪਾਸਿਆਂ ਤੋਂ ਸੁੰਬਾਂ ਸਾਂਬਾਂ ਦੀ ਬਣਤਰ, ਗਰਦਨ ਦੀ ਲੰਬਾਈ, ਕੱਟ ਪੁਆਇੰਟ ਆ ਜਿਹੜੇ ਐਂਗਲ ਆ ਇਹਦੇ, ਮਾਰਵਾੜੀ ਕਰੈਕਟਰ ਜਿਹੜੇ ਦੇਖੇ ਜਾਂਦੇ ਆ ਘੋੜੀਆਂ ਦੇ ਵਿੱਚ, ਤਕਰੀਬਨ ਉਹਨਾਂ ਸਾਰੀਆਂ ਨੂੰ ਇਹ ਪੂਰਾ ਕਰਦੀ ਆ। ਸੋ ਬਾਬਾ ਸਟੱਡ ਫਾਰਮ ਪਿੰਡ ਖਾਈ ਵਾਲੇ ਸਤਾਰ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ ਮਿੱਤਰੋ। ਨੌ ਮਹੀਨੇ ਇਹਨੂੰ ਪੂਰੇ ਹੋ ਗਿਆ ਚੌਵੀ ਤਰੀਕ ਨੂੰ ਤੇ ਦਸਵਾਂ ਮਹੀਨਾ ਸਟਾਰਟ ਹੋ ਗਿਆ। ਚੌਵੀ ਅਕਤੂਬਰ ਨੂੰ ਇਸ ਘੋੜੀ ਦੇ ਦਿਨ ਪੂਰੇ ਹੋ ਜਾਣੇ ਆ। ਤਕਰੀਬਨ ਐ ਮੰਨ ਲਓ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਘੋੜੀ ਨੇ ਬੱਚਾ ਦੇ ਜਾਣਾ। ਪਹਿਲੀ ਵਾਰੀ ਘੋੜੀ ਨੇ ਸੂਣਾ। ਉਮਰ ਘੋੜੀ ਦੀ ਤਕਰੀਬਨ ਪੌਣੇ ਕੁ ਚਾਰ ਸਾਲ ਆ। ਸੋ ਤੁਸੀਂ ਦੇਖ ਸਕਦੇ ਹੋ, ਸਾਊ ਸ਼ਰੀਫ ਘੋੜੀ ਆ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ। ਸੋਹਣਾ ਤੋਰਾ ਤੁਰਦੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਅੱਗੇ ਆਹ ਆਪਾਂ ਤੁਹਾਡੇ ਨਾਲ ਵੀਡੀਓ ਕਲਿੱਪ ਇਹਦੀ ਸਾਂਝੀ ਕਰਨ ਲੱਗੇ ਆ ਸਵਾਰੀ ਦੀ, ਇੱਥੇ ਗੌਰ ਨਾਲ ਦੇਖ ਲਿਓ। ਘੋੜੀ ਸੋਹਣਾ ਤੋਰਾ ਤੁਰਦੀ ਆ। ਇਹ ਨਹੀਂ ਹੈਗਾ ਵੀ ਜਿਹਨੂੰ ਆਪਾਂ ਕਾਫੀ ਦਿਨਾਂ ਬਾਅਦ ਤੋਰਾਂਗੇ ਘੋੜੀ ਨੂੰ। ਕਈ ਵਾਰ ਹੁੰਦਾ ਵੀ ਅਕਸਰ ਹੀ ਆਪਣੇ ਘੋੜੀਆਂ ਕਿੱਲਿਆਂ ਦੇ ਉੱਤੇ ਖੁਰਲੀਆਂ 'ਤੇ ਬੰਧੀਆਂ ਰਹਿ ਜਾਂਦੀਆਂ ਨੇ ਤੇ ਜਦੋਂ ਆਪਾਂ ਮਹੀਨੇ ਦੋ ਮਹੀਨਿਆਂ ਬਾਅਦ ਤੋਰਦੇ ਹਾਂ ਤਾਂ ਜਾਨਵਰ ਤੁਰਦਾ ਨਹੀਂ। ਆਹ ਕਾਫੀ ਟਾਈਮ ਬਾਅਦ ਘੋੜੀ ਤੋਰੀ ਸੀ ਤੇ ਤੁਸੀਂ ਤੋਰਾ ਦੇਖ ਸਕਦੇ ਹੋ। ਚਾਲ ਚੂਲ ਵੀ ਬਾਈ ਵਰਗਿਆਂ ਨੇ ਇਹ ਆਪ ਹੀ ਪਾਈ ਆ ਤੇ ਬਾਹਲਾ ਟਾਈਮ ਕੋਈ ਇਹ 'ਤੇ ਸਵਾਰ ਨਹੀਂ ਬਿਠਾਇਆ। ਬਾਈ ਵਰਗੇ ਕਹਿੰਦੇ ਵੀ ਦਸ ਬਾਰਾਂ ਦਿਨ ਆਪਾਂ ਮਾੜਾ ਜਿਹਾ ਸਵਾਰ ਇੱਕ ਵਾਰ ਸੱਦਿਆ ਸੀ ਤੇ ਉਦੋਂ ਪਹਿਲਾਂ ਤੇ ਬਾਅਦ 'ਚੋਂ ਘੋੜੀ ਆਪ ਹੀ ਤੋਰੀ ਆ। ਸੋ ਇਹ ਘੋੜੀ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਰੌਂਤੇ ਆ, ਜਿਹੜਾ ਗਿੱਲ ਰੌਂਤੇ ਵਾਲੇ ਦਾ ਪਿੰਡ ਆ। ਬਾਈ ਜਗਦੇਵ ਭੁੱਲਰ ਦਾ ਕੰਟੈਕਟ ਨੰਬਰ ਨੋਟ ਕਰ ਲਓ, ਜਿਹੜੇ ਇਸ ਘੋੜੀ ਦੇ ਓਨਰ ਆ, ਨੜਿਨਵੇਂ ਇੱਕ ਬਵੰਜਾ ਬਹੱਤਰ ਜ਼ੀਰੋ ਚੁਰਾਨਵੇਂ। ਸਤਾਰ ਘੋੜੇ ਤੋਂ ਚੈਂਪੀਅਨ ਤੋਂ ਗੱਭਣ ਚੈੱਕ ਪਾਸ ਆ, ਜਿਹੜਾ ਤਕਰੀਬਨ ਨਾ ਬਾਹਲਾ ਪੰਦਰਾਂ ਸਤਾਰਾਂ ਸ਼ੋਆਂ ਦੇ ਵਿੱਚ ਹੁਣ ਤੱਕ ਲੱਗ ਗਿਆ ਹੋਣਾ ਤੇ ਹਰ ਵਾਰ ਚੰਗੀ ਪੋਜੀਸ਼ਨ ਲੈ ਕੇ ਮੁੜਿਆ। ਪੰਜ ਕਲਿਆਣਾ ਬਹੁਤ ਜ਼ਿਆਦਾ ਸੋਹਣਾ ਘੋੜਾ, ਉਹ ਤੋਂ ਇਹ ਗੱਭਣ ਚੈੱਕ ਪਾਸ ਆ ਮਿੱਤਰੋ। ਦੋ ਮਹੀਨੇ ਘੋੜੀ ਦੇ ਸੂਣ ਦੇ ਰਹਿ ਗਏ ਤੇ ਤਕਰੀਬਨ ਚੌਵੀ ਅਕਤੂਬਰ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ, ਉਦੋਂ ਤੱਕ ਘੋੜੀ ਬੱਚਾ ਦੇ ਜੂ। ਬੱਚਾ ਸਾਈਜ਼ ਦੇ ਵਿੱਚ ਵੀ ਚੰਗਾ ਦੇਊ, ਜਿਹੜੇ ਹਿਸਾਬ ਨਾਲ ਪਹਿਲੀ ਵਾਰੀ ਹਜੇ ਇਹ ਘੋੜੀ ਨੇ ਬੱਚਾ ਦੇਣਾ। ਤਾਂ ਬਾਡੀ ਬਣਤਰ ਖੁੱਲੀ ਆ, ਪੇਟ ਬਹੁਤ ਬਣਾਇਆ ਹੋਇਆ ਘੋੜੀ ਨੇ। ਬਾਈ ਜਗਦੇਵ ਨੂੰ ਕਾਲ ਕਰਕੇ ਬਾਈ ਦੇ ਪਿੰਡ ਰੌਂ ਤੇ ਤੁਸੀਂ ਜਾ ਕੇ ਘੋੜੀ ਦੇਖ ਕੇ ਖਰੀਦ ਸਕਦੇ ਹੋ। ਘੋੜੀ ਦੇ ਵਿੱਚ ਕੋਈ ਘਾਟ ਨਹੀਂ, ਘਰੇ ਰੱਖਣ ਵਾਲੀ ਸਾਊ ਸ਼ਰੀਫ ਘੋੜੀ।